नमस्कार, आप देख रहे हैं V.kranti News.
ਪਿਮਸ ਹਸਪਤਾਲ ਦੇ ਬਿਲਕੁਲ ਸਾਹਮਣੇ ਖੜੇ ਆ ਜੀ, ਜੋ ਕਿ ਸੜਕ ਦੇ ਹਾਲਾਤ ਬਿਲਕੁਲ ਹਸਪਤਾਲ ਦੇ ਬਿਲਕੁਲ ਸਾਹਮਣੇ ਵਾਲੀ ਸੜਕ ਤੇ ਖੜੇ ਹਾਂ ਔਰ ਸੜਕ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇੱਕ ਵਾਰੀ ਕੈਮਰਾ ਨੀਚੇ ਮਾਰਿਆ ਜਾਵੇ ਜੀ।
ਇੱਕ ਮਿੰਟ, ਇੱਕ ਮਿੰਟ, ਦੱਸੋ। ਅੱਛਾ, ਕਿੰਨੇ ਕੁ ਚਿਰ ਤੋਂ ਖਰਾਬ ਹੈ ਭਾਜੀ ਇਹ?
ਇਹ ਭਾਈ ਪਿਛਲੇ ਤਿੰਨ ਚਾਰ ਸਾਲ ਤੋਂ ਇਸ ਤਰ੍ਹਾਂ ਹੀ ਚੱਲ ਰਹੀ ਹੈ।
ਅੱਛਾ।
ਹਰ ਵਾਰੀ ਸਰਕਾਰ ਚੇਂਜ ਹੋ ਜਾਂਦੀ, ਪਰ ਇਸ ਸੜਕ ਦੇ ਹਾਲਾਤ ਕਦੀ ਨਹੀਂ ਬਦਲੇ।
ਠੀਕ ਹੈ।
ਸੋ ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਜੀ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤੇ ਆਉਣ ਵਾਲੇ ਦਿਨਾਂ ਵਿੱਚ ਇੱਥੇ ਧਰਨੇ ਲਾਏ ਜਾਣਗੇ ਜੇ ਸੜਕ ਦੇ ਹਾਲਾਤ ਠੀਕ ਨਾ ਹੋਏ ਤੇ।
ਠੀਕ ਹੈ। ਇੱਧਰ ਦੇ ਆਪਣਾ
ਮੇਰਾ ਨਾਮ ਇੰਦਰਜੀਤ ਭਗਤ ਹੈ ਜੀ।
ਅੱਜ ਤੁਸੀਂ ਇੱਥੇ ਗੜ੍ਹਾ ਰੋਡ ਤੇ ਟੁੱਟੀ ਸੜਕ ਤੇ ਖੜੇ ਹੋ, ਕਾਰਨ ਕੀ ਹੈ?
ਕਾਰਨ ਇਹੋ ਹੀ ਹੈ ਜੀ, ਸੜਕ ਦੇ ਹਾਲਾਤ ਦੇਖ ਕੇ ਲੋਕਾਂ ਨੂੰ ਜਾਗਰੂਕ ਕਰਨ ਲਈ ਆਏ ਦੇ ਆ ਜੀ।
ਠੀਕ ਹੈ। ਨਹੀਂ, ਕਿੰਨੇ ਕੁ ਚਿਰ ਤੋਂ ਟੁੱਟੀ ਹੋਈ ਹੈ, ਕਦੀ ਬਣੀ ਹੈ ਜਾਂ ਕੀ ਕਾਰਨ ਕੀ ਇਹਦਾ?
ਇਹ ਸਾਢੇ ਕੁ ਚਾਰ ਸਾਲ ਤੋਂ ਇਹਦੀ ਹਾਲਾਤ ਇਦਾਂ ਹੀ ਹੈ ਸੜਕ ਦੇ ਜੀ।
ਠੀਕ ਹੈ।
ਵਿੱਚ ਜੀ ਬਣੀ ਸੀ, ਜਿਹਦੇ ਕਰਕੇ ਇਹ ਬਣੀ, ਜਿੱਦਣ ਬਣੀ ਦੂਜੇ ਦਿਨ ਬਰਸਾਤ ਪਈ ਤੇ ਉਹ ਝਾੜੂ ਨਾਲ ਇਕੱਠੀ ਕਰਨੀ ਪਈ ਸੜਕ ਜੀ।
ਐਦਾਂ ਦਾ ਮਟੀਰੀਅਲ ਪਾਇਆ ਗਿਆ ਸੀ?
ਇਦਾਂ ਦਾ ਮਟੀਰੀਅਲ ਪਾਇਆ ਗਿਆ ਸੀ।
ਕਿਹੜੀ ਸਰਕਾਰ ਕਿਹੜੀ ਸੀ ਉਦੋਂ?
ਕਾਂਗਰਸ ਸਰਕਾਰ ਸੀ ਔਰ ਉਸ ਟਾਈਮ ਸੀ ਆਪਣੇ ਸਰਦਾਰ ਪ੍ਰਗਟ ਸਿੰਘ ਜੀ ਕੈਬਨਿਟ ਮੰਤਰੀ, ਸਿੱਖਿਆ ਮੰਤਰੀ ਵੀ ਸੀ।
ਉਹਨਾਂ ਨੂੰ ਤੁਸੀਂ ਮੌਕਾ ਨਹੀਂ ਦਿਖਾਇਆ ਉਸ ਟਾਈਮ?
ਮਹਾਰਾਜ ਜੀ, ਮੌਕਾ ਕੀ, ਲੋਕਾਂ ਨੇ ਜਨ ਸਭਾਵਾਂ ਦੇ ਵਿੱਚ ਮੂੰਹ ਤੇ ਕਿਹਾ ਜੀ ਉਹਨਾਂ ਨੇ
ਅੱਛਾ।
ਬਈ ਹਾਲਾਤ ਦੇ, ਸੜਕ ਦੇ ਹਾਲਾਤ ਦੇਖੋ, ਕੱਲ ਬਣੀ ਤੇ ਅੱਜ ਇਕੱਠੀ ਕਰਨੀ ਪਈ ਝਾੜੂਆਂ ਨਾਲ।
ਕਦੀ ਇਹਦੇ ਐਕਸੀਡੈਂਟ ਵੀ ਹੁੰਦੇ ਆ ਵਗੈਰਾ, ਜਿਵੇਂ ਐਂਬੂਲੈਂਸ ਵੀ ਲੰਘਦੀ ਹੋਣੀ ਸਾਹਮਣੇ ਪਿਮਸ ਹਸਪੀਟਲ ਆ।
ਇੱਥੋਂ ਸਭ ਕੁਝ ਲੰਘਦਾ ਹੈ ਜੀ ਔਰ ਐਕਸੀਡੈਂਟ ਵੀ ਇੱਕ ਅੱਧਾ ਰੋਜ਼ ਹੁੰਦਾ ਹੈ, ਇੱਕ ਘੰਟੇ 'ਚ ਇੱਕ ਤੇ ਹੁੰਦਾ ਹੀ ਹੁੰਦਾ ਜੀ।
ਤੁਸੀਂ ਹੁਣ ਨਗਰ ਨਿਗਮ ਦੇ ਅਧਿਕਾਰੀਆਂ ਤੇ ਪ੍ਰਸ਼ਾਸਨ ਨੂੰ ਜਾਂ ਮੰਤਰੀ ਸਾਹਿਬ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਇਹੋ ਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਸਾਡੇ ਤੇ ਤਰਸ ਖਾਓ ਤੇ ਆਉਣ ਜਾਣ ਵਾਲਿਆਂ ਦੇ ਉੱਤੇ ਮਿਹਰ ਕਰੋ, ਇਹ ਸੜਕ ਨੂੰ ਦੁਬਾਰਾ ਬਣਾਓ ਤਾਂ ਜੋ ਤੁਹਾਡਾ ਜਿਹੜਾ ਪਿਛਲਾ ਕੀਤਾ ਹੋਇਆ ਕੰਮ ਹੈ ਉਹ ਧੋਤਾ ਜਾਏ।
ਠੀਕ।